ਪ੍ਰਤਾਪ ਸਿੰਘ ਬਾਜਵਾ ਨੇ ਸੋਲਾਂ ਸਤੰਬਰ, ਪ੍ਰਤਾਪ ਸਿੰਘ ਬਾਜਵਾ ਨੇ ਸੋਲਾਂ ਸਤੰਬਰ, ਯਾਦ ਆ, ਸੌਰੀ, ਉੱਨੀ ਸਤੰਬਰ ਵੀਹ ਸੌ ਸੋਲਾਂ ਨੂੰ, ਉੱਨੀ ਸਤੰਬਰ ਵੀਹ ਸੌ ਸੋਲਾਂ ਨੂੰ ਜਿਹੜੇ ਹੁਣ ਪੰਜਾਬ ਵਿਧਾਨ ਸਭਾ ਚ ਲੀਡਰ ਆਫ ਆਪੋਜੀਸ਼ਨ ਨੇ ਔਰ ਕਾਂਗਰਸ ਪਾਰਟੀ ਦੇ ਉਹਨਾਂ ਨੂੰ ਲੀਡਰ ਆਫ ਆਪੋਜੀਸ਼ਨ ਅਪਾਇੰਟ ਕੀਤਾ ਹੋਇਆ, ਕੀ ਬੋਲਿਆ ਕਿ ਪੱਟੀ ਦੇ ਲੋਕਾਂ ਨੂੰ ਸੰਬੋਧਨ ਹੁੰਦਾ ਹੈ, ਕੀ ਬੋਲਿਆ ਸੀਗਾ, ਕੀ ਕਿਹਾ ਸੀਗਾ ਕਿ ਜਦੋਂ ਸਾਡੀ ਸਰਕਾਰ ਆਊਗੀ ਤਾਂ ਬਿਕਰਮ ਮਜੀਠੀਏ ਦੇ ਗਲ ਦੇ ਵਿੱਚ ਰੱਸਾ ਪਾ ਕੇ ਰੱਸਾ ਪਾ ਕੇ ਘੜੀਸ ਕੇ ਉਹਨੂੰ ਅਸੀਂ ਪੱਟੀ ਦੇ ਸੀਆਈਏ ਸਟਾਫ 'ਚ ਲੈ ਕੇ ਜਾਵਾਂਗੇ। ਨੇਗੇ ਪ੍ਰਤਾਪ ਸਿੰਘ ਬਾਜਵਾ ਜੀ ਕਿ ਸਰਕਾਰ ਬਣਦਿਆਂ ਹੀ ਸੁਖਬੀਰ ਸਿੰਘ ਬਾਦਲ ਨੂੰ, ਬਿਕਰਮ ਸਿੰਘ ਮਜੀਠੀਆ ਨੂੰ,
ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਸਿੰਘ ਮਜੀਠੀਆ, ਬਿਕਰਮ ਸਿੰਘ ਮਜੀਠੀਆ, ਤੋਤਾ ਸਿੰਘ ਤੇ ਆਦੇਸ਼ ਪ੍ਰਤਾਪ ਇਹ ਚਾਰ ਬੰਦੇ,
ਤੋਤਾ ਸਿੰਘ ਤੇ ਆਦੇਸ਼ ਪ੍ਰਤਾਪ, ਇਹ ਚਾਰੇ ਬੰਦਿਆਂ ਨੂੰ ਕਹਿੰਦੇ ਤਰਨ ਤਾਰਨ ਦੇ ਸੀਆਈਏ ਸਟਾਫ 'ਚ ਲੈ ਕੇ ਜਾਇਆ ਜਾਊਗਾ।
ਸੈਂਟਰ ਦੇ ਵਿੱਚ ਲੈ ਕੇ
ਸੀਆਈਏ ਸਟਾਫ ਦੇ ਸੈਂਟਰ 'ਚ ਲਿਜਾ ਕੇ ਉੱਥੇ ਇਹਨਾਂ ਨੂੰ ਪੁੱਠੇ ਲਟਕਾਵਾਂਗੇ ਔਰ ਡਾਂਗਾਂ ਨਾਲ ਕੁੱਟਾਂਗੇ।
ਤਰੀਕਾ ਜਿਹੜੀ ਮਾਨ ਇਮੋਰਲ।
ਇਹ ਗੱਲ ਪ੍ਰਤਾਪ ਸਿੰਘ ਬਾਜਵਾ ਜੀ ਕਹਿ ਰਹੇ ਨੇਗੇ। ਮੈਂ ਡੇਟ ਤੁਹਾਨੂੰ ਸਾਂਝੀ ਕੀਤੀ ਹੈ ਉੱਨੀ ਸਤੰਬਰ ਦੋ ਹਜ਼ਾਰ ਸੋਲਾਂ ਪੱਟੀ 'ਚ। ਜੇ ਇਸ ਵੀਡੀਓ ਦੇ ਉੱਤੇ ਕੋਈ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਕਿਸੇ ਕਿਸਮ ਦਾ ਕੋਈ ਸ਼ੱਕ ਆ, ਕੋਈ ਡਰ ਆ, ਕੋਈ ਤੌਖਲਾ ਗਾ, ਕੋਈ ਐਡਿਟ ਕੀਤੀ ਜਾਪਦੀ ਆ, ਤਾਂ ਉਹ ਆ ਕੇ ਅਦਾਲਤ 'ਚ ਆਪਣੀ ਅਰਜ਼ੀ ਦੇ ਦੇਣ ਕਿ ਭਾਈ ਮੈਂ ਦੋ ਹਜ਼ਾਰ ਸੋਲਾਂ 'ਚ ਨਹੀਂ ਬੋਲਿਆ ਸੀ।